ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ N R Is Bulletin with Pritpal Mahorana. ਅੱਜ ਦੀ ਵੱਡੀ ਖਬਰ, ਫਲੋਰੀਡਾ ਟਰਨਪਾਈਕ ਤੇ ਹੋਏ ਟਰੱਕ ਐਕਸੀਡੈਂਟ ਵਾਲੇ ਕੇਸ ਵਿੱਚ Punjabi Driver Harjinder Singh ਤੇ ਤਿੰਨ ਨਵੇਂ ਮੈਨ ਸਲਾਟਰ ਦੇ ਚਾਰਜੇਸ ਲਗਾ ਦਿੱਤੇ ਗਏ ਨੇ। ਬਾਰਾਂ ਅਗਸਤ ਨੂੰ ਫਲੋਰੀਡਾ ਟਰਨਪਾਈਕ ਤੇ ਇਹ ਭਿਆਨਕ ਹਾਦਸਾ ਵਾਪਰਿਆ ਸੀ। Harjinder Singh ਨੇ ਅਲੈਜਡਲੀ ਇੱਕ illegal U turn restricted area 'ਚ ਲਿਆ ਸੀ। ਉਹ ਏਰੀਆ ਸਿਰਫ ਅਫੀਸ਼ੀਅਲ ਯੂਜ਼ ਓਨਲੀ ਸੀ। ਉਸ ਦੀ ਟ੍ਰੇਲਰ ਪੂਰੀ ਨਾਰਥ ਬਾਉਂਡ ਲੇਨ ਤੇ ਫੈਲ ਜਾਂਦੀ ਹੈ। ਇੱਕ ਮਿਨੀ ਵੈਨ ਨੇ ਉਸ ਦੇ ਟਰੱਕ ਦੇ ਨਾਲ ਟੱਕਰ ਮਾਰੀ ਤੇ ਤਿੰਨ ਲੋਕਾਂ ਦੀ ਮੌਤ ਹੋ ਜਾਂਦੀ ਹੈ। ਇਹ ਘਟਨਾ ਸਿਰਫ ਫਲੋਰੀਡਾ ਹੀ ਨਹੀਂ, ਸਗੋਂ ਪੂਰੇ ਅਮਰੀਕਾ 'ਚ ਇਮੀਗ੍ਰੈਂਟ Trucking Community ਲਈ ਵੱਡਾ ਇਸ਼ੂ ਬਣੀ ਹੋਈ ਹੈ। ਲੇਟੈਸਟ ਕੋਰਟਸ ਅਪਡੇਟ ਕੀ ਨੇ? ਕੈਲੀਫੋਰਨੀਆ ਤੋਂ ਐਕਸਟ੍ਰੈਡੀਸ਼ਨ ਤੋਂ ਬਾਅਦ Harjinder Singh ਹੁਣ ਫਲੋਰੀਡਾ ਦੀ ਸੇਂਟ ਲੂਸੀ ਕਾਉਂਟੀ ਕੋਰਟ ਵਿੱਚ ਪੇਸ਼ ਕੀਤਾ ਜਾਂਦਾ ਹੈ। ਸੈਟਰਡੇ ਨੂੰ ਹੀਅਰਿੰਗ ਦੌਰਾਨ ਜੱਜ ਨੇ ਤਿੰਨ ਨਵੇਂ ਮੈਨ ਸਲਾਟਰ ਦੇ ਕਾਊਂਟਸ ਐਡ ਕੀਤੇ ਆ ਉਸ ਉੱਪਰ। ਹੁਣ ਉਸ ਉੱਪਰ ਵਹੀਕੂਲਰ ਹੋਮੀਸਾਈਡ ਪਲੱਸ ਮੈਨ ਸਲਾਟਰ ਦੋਵਾਂ ਦੇ ਮਲਟੀਪਲ ਚਾਰਜੇਸ ਲੱਗੇ ਨੇ। Harjinder Singh ਨੇ ਕੋਰਟ ਵਿੱਚ ਇੰਗਲਿਸ਼ ਵਿੱਚ ਜ਼ਿਆਦਾ ਕੁਝ ਨਹੀਂ ਬੋਲਿਆ। ਇੰਟਰਪ੍ਰੇਟਰ ਦੇ ਜ਼ਰੀਏ ਹੀ ਉਸਨੇ ਰਿਸਪੌਂਡ ਕੀਤਾ। ਉਸ ਨੂੰ ਪਬਲਿਕ ਡਿਫੈਂਡਰ ਦਿੱਤਾ ਗਿਆ ਕਿਉਂਕਿ ਉਹ ਪ੍ਰਾਈਵੇਟ ਲਾਇਰ ਅਫੋਰਡ ਨਹੀਂ ਕਰ ਸਕਦਾ। ਬੌਂਡ ਤੇ immigration status ਤੇ ਹੁਣ ਸਿੱਧਾ ਅਸਰ ਪੈਣਾ ਹੈ। ਕੋਰਟ ਨੇ ਉਸ ਦਾ ਬੌਂਡ ਡਿਨਾਈ ਕਰ ਦਿੱਤਾ ਹੈ। ਰੀਜ਼ਨ ਹੈ ਕਿ ਉਸ ਨੂੰ ਫਲਾਈਟ ਰਿਸਕ ਆਖਿਆ ਗਿਆ, ਮਤਲਬ ਕਿ ਉਹ ਫਿਰ ਤੋਂ ਭੱਜ ਸਕਦਾ ਹੈ। ਹੁਣ ਉਹ ਆਈਸ ਡਿਟੇਨਰ ਦੇ ਹੇਠ ਜੇਲ੍ਹ ਵਿੱਚ ਰਹੇਗਾ। ਇਮੀਗ੍ਰੇਸ਼ਨ ਅਥਾਰਟੀਜ਼ ਨੇ ਉਸ ਦੇ ਖਿਲਾਫ ਡਿਪੋਰਟੇਸ਼ਨ ਆਰਡਰ ਵੀ ਜਾਰੀ ਕੀਤਾ ਹੈ, ਪਰ ਪਹਿਲਾਂ ਉਸ ਨੂੰ ਸਜ਼ਾ ਕੱਟਣੀ ਪਏਗੀ, ਫਿਰ ਹੀ ਉਸ ਨੂੰ ਇੰਡੀਆ ਭੇਜਿਆ ਜਾਵੇਗਾ। ਫਲੋਰੀਡਾ ਕਾਨੂੰਨ ਦੇ ਅਨੁਸਾਰ ਮੈਨ ਸਲਾਟਰ ਇੱਕ ਸੈਕੰਡ ਡਿਗਰੀ ਫੈਲੋਨੀ ਮੰਨੀ ਜਾਂਦੀ ਹੈ। ਇਸ ਦਾ ਮਤਲਬ ਹੈ ਕਿ ਇੱਕ ਕਾਊਂਟ ਲਈ ਜ਼ਿਆਦਾ ਤੋਂ ਜ਼ਿਆਦਾ ਪੰਦਰਾਂ ਸਾਲ ਦੀ ਕੈਦ ਪਲੱਸ ਦਸ ਹਜ਼ਾਰ ਡਾਲਰ ਫਾਈਨ ਪਲੱਸ ਪੰਦਰਾਂ ਸਾਲ ਪ੍ਰੋਬੇਸ਼ਨ ਹੋ ਸਕਦੀ ਹੈ। Harjinder Singh ਉੱਪਰ ਕਈ ਕਾਊਂਟ ਲੱਗੇ ਆ ਕਿਉਂਕਿ ਇਸ ਹਾਦਸੇ 'ਚ ਕਈ ਲੋਕਾਂ ਦੀ ਜਾਨ ਚਲੀ ਗਈ ਹੈ। ਜੇਕਰ ਇੱਕ ਕਾਊਂਟ ਲਈ ਪੰਦਰਾਂ ਸਾਲ ਹੈ ਤਾਂ ਤਿੰਨ ਵਿਕਟਮਸ ਲਈ ਇਹ ਪੰਤਾਲੀ ਸਾਲ ਤੱਕ ਦੀ ਕੈਦ ਹੋ ਸਕਦੀ ਹੈ। ਜੱਜ ਦੇ ਹੱਥ ਵਿੱਚ ਪਾਵਰ ਹੈ ਕਿ ਉਹ ਸੈਂਟੈਂਸਸ ਇਕੱਠੇ ਵੀ ਚਲਾ ਸਕਦਾ ਜਾਂ ਫਿਰ ਇੱਕ ਤੋਂ ਬਾਅਦ ਇੱਕ ਵੀ ਚਲਾ ਸਕਦਾ ਹੈ। ਜੇਕਰ ਐਗਰੇਵੇਟਿੰਗ ਫੈਕਟਰ ਸਾਬਿਤ ਹੁੰਦੇ ਆ, ਜਿਵੇਂ ਕਿ Harjinder Singh ਅਨਡਾਕੂਮੈਂਟਡ ਸੀ ਜਾਂ ਫਿਰ ਲਾਇਸੈਂਸ ਤੋਂ ਬਿਨਾਂ ਸੀ ਜਾਂ ਫਿਰ ਰੈਕਲੈਸ ਡਰਾਈਵਿੰਗ ਸੀ ਜਾਂ ਫਿਰ ਇਲੀਗਲ ਯੂ ਟਰਨ ਕਰਕੇ ਹਾਦਸਾ ਹੁੰਦਾ, ਤਾਂ ਸਜ਼ਾ ਹੋਰ ਵੀ ਸਖਤ ਹੋ ਸਕਦੀ ਹੈ। ਕਈ ਮਾਮਲਿਆਂ 'ਚ ਵਹੀਕੂਲਰ ਹੋਮੀਸਾਈਡ ਵੀ ਲੱਗ ਜਾਂਦੀ ਹੈ, ਜਿਸ ਦੀ ਸਜ਼ਾ ਤੀਹ ਸਾਲ ਜਾਂ ਫਿਰ ਉਸ ਤੋਂ ਜ਼ਿਆਦਾ ਹੋ ਸਕਦੀ ਹੈ। ਸਿੱਧੀ ਗੱਲ, Harjinder Singh ਨੂੰ ਘੱਟੋ ਘੱਟ ਪੰਦਰਾਂ ਸਾਲ ਪ੍ਰਤੀ ਵਿਕਟਮ ਦਾ ਸਾਹਮਣਾ ਕਰਨਾ ਪੈ ਸਕਦਾ ਹੈ ਤੇ ਕੁੱਲ ਮਿਲਾ ਕੇ ਇਹ ਪੰਤਾਲੀ ਸਾਲ ਤੱਕ ਦੀ ਸਜ਼ਾ ਬਣਦੀ ਹੈ। ਇਹ ਸਾਰਾ ਡਿਪੈਂਡ ਕਰਦਾ ਹੈ ਕਿ ਕੋਰਟ ਵਿੱਚ ਸਾਬਤ ਕੀ ਕੀ ਹੁੰਦਾ ਹੈ ਤੇ ਜੱਜ ਸੈਂਟੈਂਸਸ ਕਿਸ ਰੂਪ ਵਿੱਚ ਦਿੰਦਾ ਹੈ, ਕਿਵੇਂ ਦਿੰਦਾ ਹੈ। ਇਹ ਨਿਊਜ਼ N R I community ਲਈ ਬਹੁਤ ਵੱਡੀ ਚਿੰਤਾ ਦਾ ਵਿਸ਼ਾ, ਕਿਉਂਕਿ ਕੈਨੇਡਾ ਤੇ ਅਮਰੀਕਾ 'ਚ ਪੰਜਾਬੀ ਟਰੱਕ ਡਰਾਈਵਰਸ ਹਜ਼ਾਰਾਂ ਦੀ ਗਿਣਤੀ 'ਚ ਇਸ ਵੇਲੇ ਕੰਮ ਕਰ ਰਹੇ ਨੇ।
ਲਾਇਸੈਂਸਿੰਗ ਕੰਟਰੋਵਰਸੀ ਵੀ ਇਸ ਸਾਰੇ ਮਾਮਲੇ 'ਚੋਂ ਉੱਭਰੀ ਹੈ, ਕਿਉਂਕਿ Harjinder Singh ਦੋ ਹਜ਼ਾਰ ਅਠਾਰਾਂ 'ਚ ਮੈਕਸੀਕੋ ਦੇ ਰਾਹੀਂ ਇਲੀਗਲ ਤਰੀਕੇ ਦੇ ਨਾਲ ਯੂ ਐਸ ਵਿੱਚ ਦਾਖਲ ਹੋਇਆ ਸੀ। ਫਿਰ ਵੀ ਉਸਨੇ ਕੈਲੀਫੋਰਨੀਆ 'ਚ ਕਮਰਸ਼ੀਅਲ ਡਰਾਈਵਰਸ ਲਾਇਸੈਂਸ ਲਿਆ। ਹੁਣ ਫਲੋਰੀਡਾ ਤੇ ਕੈਲੀਫੋਰਨੀਆ ਦੇ ਕਾਨੂੰਨਾਂ ਤੇ ਵੱਡੀ ਚਰਚਾ ਚੱਲ ਪਈ ਹੈ। ਫਲੋਰੀਡਾ ਕਹਿੰਦਾ ਹੈ ਕਿ ਅਨਡਾਕੂਮੈਂਟਡ ਇਮੀਗ੍ਰੈਂਟਸ ਨੂੰ ਸੀ ਡੀ ਐਲ ਮਿਲਣਾ ਨਹੀਂ ਚਾਹੀਦਾ, ਪਰ ਕੈਲੀਫੋਰਨੀਆ ਨੇ ਉਸ ਨੂੰ ਲਾਇਸੈਂਸ ਇਸ਼ੂ ਕੀਤਾ ਸੀ। ਇਹ ਡਿਬੇਟ ਇਮੀਗ੍ਰੇਸ਼ਨ ਸਿਸਟਮ ਦੇ ਲੂਪ ਹੋਲਸ ਨੂੰ ਹੁਣ ਐਕਸਪੋਜ਼ ਕਰ ਰਿਹਾ ਹੈ। ਪੋਲੀਟੀਕਲ ਇੰਪੈਕਟ ਵੀ ਹੈ। ਫਲੋਰੀਡਾ ਦੇ ਪੋਲੀਟੀਸ਼ੀਅਨ ਨੇ ਇਸ ਕੇਸ ਨੂੰ ਬਹੁਤ ਸਖਤੀ ਨਾਲ ਹਾਈਲਾਈਟ ਕੀਤਾ। ਪੋਲੀਟੀਕਲ ਰੰਗਤ ਵੀ ਦਿਖਾਈ ਦਿੱਤੀ। ਸੈਕਟਰੀ ਆਫ ਸਟੇਟ ਮਾਰਕੋ ਰੂਬੀਓ ਨੇ ਐਲਾਨ ਕੀਤਾ ਕਿ ਹੁਣ ਫੋਰਨ ਟਰੱਕ ਡਰਾਈਵਰਸ ਲਈ ਵਰਕ ਵੀਜ਼ਾਸ ਟੈਂਪਰੇਰੀਲੀ ਸਟਾਪ ਕਰ ਦਿੱਤੇ ਗਏ ਨੇ। ਇਸ ਕਾਰਨ ਪੰਜਾਬੀ ਐਨ ਆਰ ਆਈਜ਼ ਵਿੱਚ, ਖਾਸ ਕਰਕੇ Trucking Community 'ਚ ਬਹੁਤ ਟੈਨਸ਼ਨ ਵੱਧ ਰਹੀ ਹੈ। ਕਈ ਆਰਗੇਨਾਈਜੇਸ਼ਨਸ ਆਖ ਰਹੀਆਂ ਨੇ ਕਿ ਇਸ ਨਾਲ ਇਨੋਸੈਂਟ ਡਰਾਈਵਰਸ ਵੀ ਸਫਰ ਕਰਨਗੇ। ਫੈਮਿਲੀ ਤੇ ਕਮਿਊਨਿਟੀ ਦੀ ਗੱਲ ਕਰੀਏ, ਤਰਨਤਾਰਨ ਪੰਜਾਬ 'ਚ Harjinder Singh ਦੇ ਪਰਿਵਾਰ ਤੇ ਸਿੱਧਾ ਅਸਰ ਪਿਆ। ਸੋਸ਼ਲ ਮੀਡੀਆ ਤੇ ਕੁਝ ਲੋਕ ਉਸ ਦੀ ਸਪੋਰਟ ਕਰਦੇ ਨਜ਼ਰ ਆ ਰਹੇ ਨੇ, ਕਹਿ ਰਹੇ ਨੇ ਕਿ ਉਸ ਨੂੰ ਫੇਅਰ ਟਰਾਇਲ ਮਿਲਣਾ ਚਾਹੀਦਾ ਹੈ। ਪਰ ਦੂਜੇ ਪਾਸੇ ਵਿਕਟਮ ਦੇ ਪਰਿਵਾਰਕ ਮੈਂਬਰ ਕਹਿੰਦੇ ਨੇ ਕਿ ਉਸ ਨੂੰ ਕਠੋਰ ਤੋਂ ਕਠੋਰ ਸਜ਼ਾ ਮਿਲਣੀ ਚਾਹੀਦੀ ਆ। ਇਸ ਕੇਸ ਨੇ ਪੰਜਾਬੀ Trucking Community ਨੂੰ ਦੋ ਹਿੱਸਿਆਂ ਵਿੱਚ ਵੰਡ ਦਿੱਤਾ ਹੈ। ਇੱਕ ਪਾਸੇ ਉਹ ਲੋਕ ਨੇ ਜਿਹੜੇ ਕਿ ਸਪੋਰਟ ਕਰਦੇ ਆ, ਪਰ ਦੂਸਰੇ ਪਾਸੇ ਉਹ ਲੋਕ ਨੇ ਜਿਹੜੇ ਸਟ੍ਰਿਕਟ ਪਨਿਸ਼ਮੈਂਟ ਦੀ ਫੇਵਰ ਕਰ ਰਹੇ ਨੇ। Harjinder Singh ਦੇ ਪਿੰਡ ਵਿੱਚ ਇਸ ਵੇਲੇ ਲੋਕਾਂ ਨੇ ਲਗਭਗ ਚੁੱਪ ਧਾਰੀ ਹੋਈ ਹੈ। ਲੋਕ ਜ਼ਿਆਦਾ ਕੁਝ ਕਹਿਣ ਤੋਂ ਕਤਰਾਉਂਦੇ ਨੇ, ਕਿਉਂਕਿ ਇਹਨਾਂ ਨੂੰ ਡਰ ਹੈ ਕਿ ਇਹ ਕੇਸ ਤੇ ਅਸਰ ਵੀ ਪੈ ਸਕਦਾ ਹੈ ਉਹਨਾਂ ਦੇ ਬੋਲੇ ਹੋਏ ਸ਼ਬਦਾਂ ਨਾਲ। ਅੰਦਰੋਂ ਅੰਦਰ ਪਿੰਡ ਵਾਸੀਆਂ ਨੂੰ ਉਮੀਦ ਹੈ ਕਿ ਉਸ ਨੂੰ ਕੁਝ ਰਾਹਤ ਸ਼ਾਇਦ ਮਿਲ ਜਾਵੇਗੀ। ਉਹ ਮੰਨਦੇ ਨੇ ਕਿ ਉਸ ਤੋਂ ਗਲਤੀ ਹੋਈ ਆ, ਪਰ ਇਹ ਪਲਾਨਡ ਕ੍ਰਾਈਮ ਨਹੀਂ ਸੀ। ਸੋ ਇਸ ਦੇ ਕਾਨੂੰਨੀ ਪੱਖ ਕੀ ਨੇ ਇਸ ਸਾਰੇ ਇਨਸੀਡੈਂਟ ਦੇ? ਮੈਨ ਸਲਾਟਰ ਮੈਨ ਸਲਾਟਰ ਵਿੱਚ ਵੱਡੀ ਸਜ਼ਾ ਹੁੰਦੀ ਹੈ। ਜੇ Harjinder Singh ਗਲਤੀ ਸਾਬਤ ਹੁੰਦਾ ਹੈ ਤਾਂ ਉਸ ਨੂੰ ਕਈ ਸਾਲ ਜੇਲ੍ਹ ਤੇ ਫਿਰ ਡਿਪੋਰਟੇਸ਼ਨ ਦਾ ਸਾਹਮਣਾ ਕਰਨਾ ਪੈ ਸਕਦਾ। ਪਰ ਡਿਫੈਂਸ ਲਾਇਰ ਦਾ ਕਹਿਣਾ ਹੈ ਕਿ ਉਸ ਦੀ ਕੋਈ ਕ੍ਰਿਮੀਨਲ ਹਿਸਟਰੀ ਨਹੀਂ ਹੈ, ਇਹ ਇੱਕ ਐਕਸੀਡੈਂਟ ਸੀ, ਨਾ ਕਿ ਕ੍ਰਿਮੀਨਲ ਇੰਟੈਂਟ। ਤਾਂ ਦੋਸਤੋ, ਫਲੋਰੀਡਾ ਟਰੱਕ ਕੇਸ ਹੁਣ ਇੱਕ ਹਿਊਮਨ ਸਟੋਰੀ ਬਣ ਗਿਆ। ਇੱਕ ਪਾਸੇ ਉਹ ਪਰਿਵਾਰ ਨੇ ਜਿਨ੍ਹਾਂ ਨੇ ਆਪਣੇ ਪਿਆਰੇ ਪਰਿਵਾਰਕ ਮੈਂਬਰ ਗੁਆ ਦਿੱਤੇ ਨੇ, ਦੂਜੇ ਪਾਸੇ ਆ Harjinder Singh ਦੀ ਫੈਮਿਲੀ ਤੇ Trucking Community ਜੋ ਉਸ ਦੇ ਹੱਕ ਵਿੱਚ ਨਿਆਂ ਦੀ ਮੰਗ ਕਰ ਰਹੀ ਹੈ। ਤੁਸੀਂ ਕੀ ਸੋਚਦੇ ਹੋ, Harjinder Singh ਨੂੰ ਕਿਹੜੀ ਸਜ਼ਾ ਮਿਲਣੀ ਚਾਹੀਦੀ ਹੈ? ਕੀ ਉਸ ਨੂੰ ਐਕਸੀਡੈਂਟ ਲਈ ਸਖਤ ਤੋਂ ਸਖਤ ਸਜ਼ਾ ਮਿਲੇ ਜਾਂ ਫਿਰ ਹਲਕੀ ਸਜ਼ਾ ਮਿਲੇ? ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ।